ਅੱਜ ਕਾਂਗਰਸ ਪਾਰਟੀ ਦੇ I T cell ਦੇ ਇੰਚਾਰਜ ਗੌਤਮ ਸਲੂਜਾ, ਦੀਪ ਟੰਡਨ ਤੇ ਕਾਂਗਰਸ ਪਾਰਟੀ ਦੇ ਹੋਰ ਆਗੂਆਂ ਨੇ ਨਰੇਸ਼ ਦੁੱਗਲ ਨੂੰ ਮੁੜ ਤੋਂ ਪਟਿਆਲਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਦਾ ਅਹੁਦਾ ਮਿਲਣ ਤੇ ਫੁੱਲਾਂ ਦਾ ਹਾਰ ਪਾ ਕੇ ਤੇ ਬੁੱਕੇ ਦੇ ਕੇ ਸਨਮਾਨਿਤ ਕੀਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਰੇਸ਼ ਦੁੱਗਲ ਨੇ ਕਾਂਗਰਸ ਪਾਰਟੀ ਦੇ I T cell ਦੇ ਇੰਚਾਰਜ ਤੇ ਹੋਰ ਆਗੂਆਂ ਦਾ ਧੰਨਵਾਦ ਕੀਤਾ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ, ਰਾਜਾ। ਸ਼੍ਰੀ ਨਰੇਸ਼ ਦੁੱਗਲ ਜਿੰਦਾਬਾਦ, ਸ਼੍ਰੀ ਨਰੇਸ਼ ਦੁੱਗਲ इनके साथ है। ਸੀਐਮ ਰਾਹੁਲ ਗਾਂਧੀ। ਆ ਸਾਰੇ ਫੋਟੋ ਲਾਓ ਜੀ। Indian National Congress ਜਿੰਦਾਬਾਦ, Indian National Congress ਜਿੰਦਾਬਾਦ। ਸ਼੍ਰੀ ਨਰੇਸ਼ ਦੁੱਗਲ ਜਿੰਦਾਬਾਦ, ਸ਼੍ਰੀ ਨਰੇਸ਼ ਦੁੱਗਲ ਜਿੰਦਾਬਾਦ, ਸ਼੍ਰੀ ਨਰੇਸ਼ ਦੁੱਗਲ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਸ਼੍ਰੀ ਬ੍ਰਹਮ ਮਹਿੰਦਰਾ ਜਿੰਦਾਬਾਦ, ਸ਼੍ਰੀ ਬ੍ਰਹਮ ਮਹਿੰਦਰਾ ਜਿੰਦਾਬਾਦ, ਸ਼੍ਰੀ ਮੋਹਿਤ ਮਹਿੰਦਰਾ ਜਿੰਦਾਬਾਦ, ਸ਼੍ਰੀ ਇੰਡੀਅਨ ਨੈਸ਼ਨਲ ਕਾਂਗਰਸ ਮਹਿੰਦਰਾ ਜੀ ਜਿੰਦਾਬਾਦ, ਨਰੇਸ਼ ਕੁਮਾਰ ਦੁੱਗਲ ਜਿੰਦਾਬਾਦ, ਨਰੇਸ਼ ਕੁਮਾਰ ਦੁੱਗਲ ਆਗੇ ਬੜੋ, ਨਰੇਸ਼ ਕੁਮਾਰ ਦੁੱਗਲ ਆਗੇ ਬੜੋ।
ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ I T cell ਦਾ, ਜਿਨ੍ਹਾਂ ਨੇ ਅੱਜ ਮੇਰੇ ਦੂਸਰੀ ਵਾਰ ਪ੍ਰਧਾਨ ਬਣਨ ਦੀ ਖੁਸ਼ੀ ਵਿੱਚ ਮੈਨੂੰ ਸਨਮਾਨ ਬਖਸ਼ਿਆ। ਗੌਤਮ ਸਲੂਜਾ ਜੀ, ਜੋ ਸਾਡੇ ਲੋਕ ਸਭਾ ਦੇ ਮੀਡੀਆ ਇੰਚਾਰਜ ਨੇ, ਦੀਪ ਟੰਡਨ ਜੀ, ਜੋ ਸਾਡੇ ਹਲਕਾ ਪਟਿਆਲਾ ਦੇ ਮੀਡੀਆ ਇੰਚਾਰਜ ਨੇ, ਔਰ ਇਹਨਾਂ ਦੀ ਟੀਮ ਨੇ ਇਸ ਖੁਸ਼ੀ ਦੇ ਦਿਹਾੜੇ ਜ਼ਿਲ੍ਹਾ ਕਾਂਗਰਸ ਪਟਿਆਲਾ ਸ਼ਹਿਰੀ ਦੇ ਦਫ਼ਤਰ ਵਿਖੇ ਆ ਕੇ ਸਨਮਾਨਿਤ ਕੀਤਾ। ਮੈਂ ਇਹਨਾਂ ਦਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਔਰ ਆਪਣੇ ਵੱਲੋਂ ਧੰਨਵਾਦੀ ਹਾਂ ਔਰ ਉਮੀਦ ਕਰਦਾ ਵੀ ਇਹਨਾਂ ਦੇ ਜਿਹੜੀ ਪਿਛਲੀ ਮੇਰੀ ਟੈਨਿਓਰ 'ਚ ਮਿਹਨਤ ਸੀ, ਉਹ ਉਹਦੇ ਸਦਕਾ ਹੀ ਇਹ ਜੋ ਸਾਡਾ ਕਾਂਗਰਸ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਰੋਜ਼ ਦੇ ਜੋ ਸਾਡੀਆਂ ਆਲ ਇੰਡੀਆ ਕਾਂਗਰਸ ਕਮੇਟੀ ਤੋਂ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਔਰ ਪ੍ਰੋਗਰਾਮ ਮਿਲਦੇ ਸੀ, ਇਹਨਾਂ ਨੇ ਬਾਖੂਬੀ ਉਹਨਾਂ ਨੂੰ ਕਵਰੇਜ ਕਰਕੇ ਜਿੱਥੇ ਆਮ ਪਬਲਿਕ 'ਚ ਪਹੁੰਚਾਇਆ ਔਰ ਸਾਡੇ ਜਿਹੜੇ ਕਾਂਗਰਸ ਦੇ ਹੈੱਡ ਆਫਿਸ 'ਚ ਵੀ ਉੱਥੇ ਇਹ ਆਪਣੇ ਮੀਡੀਆ ਸੈੱਲ ਸਹੀ ਸਹੀ ਰਿਪੋਰਟਾਂ ਦਿੰਦੇ ਰਹੇ। ਮੈਂ ਉਮੀਦ ਕਰਦਾ ਇਹ ਜਿਸ ਤਰ੍ਹਾਂ ਹੁਣ ਵੀ ਉਸ ਤੋਂ ਵੀ ਵੱਧ ਮਿਹਨਤ ਕਰਨਗੇ ਤਾਂ ਕਿ ਦੋ ਹਜ਼ਾਰ ਸਤਾਈ ਵਿੱਚ ਅਸੀਂ ਜੋ ਸਾਨੂੰ All India Congress Committee, Punjab Pradesh Congress Committee ਵੱਲੋਂ ਦਿਸ਼ਾ ਨਿਰਦੇਸ਼ ਮਿਲਣ ਜਾਂ ਸਾਡੀ ਕਾਂਗਰਸ ਪਾਰਟੀ ਦੇ ਕੋਈ ਪ੍ਰੋਗਰਾਮ ਨੇ, ਉਹਨਾਂ ਨੂੰ ਲਾਗੂ ਕਰਨ ਵਿੱਚ ਇਹ ਮਦਦ ਕਰਨਗੇ। ਅਸੀਂ ਘਰ ਘਰ ਜਾ ਕੇ ਨੌਜਵਾਨਾਂ ਵਿੱਚ, ਮਜ਼ਦੂਰ ਵਰਗ ਵਿੱਚ, ਗਰੀਬ ਵਰਗ ਵਿੱਚ, ਵਪਾਰੀਆਂ 'ਚ, ਮੁਲਾਜ਼ਮਾਂ 'ਚ ਔਰ ਸਮਾਜ ਦੇ ਹਰ ਵਰਗ ਵਿੱਚ ਕਾਂਗਰਸ ਪਾਰਟੀ ਦੀਆਂ ਪਾਲਿਸੀਆਂ ਲੈ ਕੇ ਜਾਵਾਂਗੇ। ਔਰ ਮੈਨੂੰ ਉਮੀਦ ਹੈ ਮੇਰੇ ਹਲਕੇ ਦੇ ਜਿਹੜੇ ਦੋਨੋਂ ਹੀ, ਮੇਰੇ ਜ਼ਿਲ੍ਹੇ ਦੇ ਦੋਨੋਂ ਹੀ ਜਿਹੜੇ ਹਲਕੇ ਨੇ, ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਦੇ, ਪਟਿਆਲਾ ਸ਼ਹਿਰੀ ਔਰ ਪਟਿਆਲਾ ਦਿਹਾਤੀ, ਅਸੀਂ ਦੋਨਾਂ 'ਚ ਦੋ ਹਜ਼ਾਰ ਸਤਾਈ ਵਿੱਚ ਜਿੱਤ ਪ੍ਰਾਪਤ ਕਰਾਂਗੇ। ਜੈ।